ਬੜੀ ਖੁਸ਼ੀ ਦੀ ਗੱਲ ਹੈ ਅੱਜ ਦੀਨਾ ਨਗਰ ਹਲਕੇ ਵੇਖੇ 2 ਕਰੋੜ ਦੇ ਖਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ ਅਣਦੇਖੀ ਕੀਤੀ ਗਈ ਸੀ ਆਜਾਦ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਚੇਅਰਮੈਨ ਰਮਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਦੀ ਦੀਨਾ ਨਗਰ ਦੀ ਇਹਨਾਂ ਦੀ ਮਿਹਨਤ ਸਦਕਾ ਅੱਜ ਇਸ ਬਿਲਡਿੰਗ ਨੂੰ ਜਿਹੜਾ ਬੂਰ ਪਿਆਰ ਮੇਰੇ ਵੱਡੇ ਵੀਰ ਗੁਰਦੀਪ ਰੰਦਾਵਾ ਜੀ ਵੀ ਜਿਹੜੇ ਉੱਚੇ ਚੇਤੇ ਤੌਰ ਤੇ ਇਸ ਵਧਾਈ ਦੇ ਮੌਕੇ ਤੇ ਵਧਾਈ ਦੇਣ ਪਹੁੰਚੇ ਨੇ ਮੈਂ ਪੀਨਾ ਨਗਰ ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਾਲ ਦੱਸਣਾ ਵੀ ਚਾਹੁੰਦਾ ਵਾ ਵੀ ਕੱਲ ਇੱਕ ਨਵੀਂ ਜਿਹੜੀ ਐਕਸਰੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ ਉਹ ਵੀ ਸ਼ਮਸ਼ੀਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਉਹ ਆ ਚੁੱਕੀ ਹੈ ਤੇ ਉਹ ਲੋਕਾਂ ਨੂੰ ਜਿਹੜੀ ਸੋਇਦਾਵਾ ਸਿਹਤ ਵੱਲੋਂ ਜਿਹੜੀ ਜੋ ਸਾਡੀ ਸਰਕਾਰ ਦਾ ਮੇਨ ਉਪਰਾਲਾ ਹੈ ਸਿਹਤ ਤੇ ਸਿੱਖਿਆ ਉਹਦੇ ਤੇ ਬੂਰ ਪਿੰਦਾ ਜਿਹੜਾ ਨਜ਼ਰ ਆ ਰਿਹਾ ਇਹਦੇ ਵਿੱਚ ਹਸਪਤਲ ਦੀ ਜਿਹੜੀ ਨਹਾਰ ਹੈ ਇਹ ਦਿਨ ਪ੍ਰਤੀ ਦਿਨ ਜਿਹੜੀ ਇਹ ਬਦਲਦੀ ਤੁਹਾਨੂੰ ਨਜ਼ਰ ਆਉਗੀ ਕੀ ਲੱਗਦਾ ਵੀ ਇੰਨੇ ਸਮਾਂ ਤੇ ਇਹ ਲੋੜਿਆ ਕਿ ਕੀਤਾ ਗਿਆ ਸੀ ਇਹ ਦੇਖੋ ਜੀ ਇਹ ਤੇ ਹੁਣ ਪੁਰਾਣੀ ਸਰਕਾਰ ਨੂੰ ਪਤਾ ਹੋਵੇ ਸਾਡਾ ਤੇ ਫਰਜ਼ ਬਣਦਾ ਵੀ ਜਿੱਥੇ ਜਿੱਥੇ ਕੋਈ ਕਮੀ ਹੈਗੀ ਆ ਉਸ ਕਮੀਆਂ ਨੂੰ ਆਪਾਂ ਦੂਰ ਕਰੀਏ ਚੱਲਣਾ ਪੰਜਾਬ ਆਪੇਸ਼ ਹੋ ਜਾ ਪੰਜਾਬ ਦੀ ਲੋਕਲ ਕੂਮਿਦਾ ਨੂੰ ਦੇਖੋ ਜੀ ਪੰਜਾਬ ਦੇ ਲੋਕਾਂ ਨੂੰ ਜਦੋਂ ਮਜ਼ਦ ਦੀ ਗੱਲ ਆਉਂਦੀ ਹੈ ਇੱਕ ਆਸ ਹੁੰਦੀ ਆ ਕਿ ਆਮ ਲੋਕਾਂ ਤੇ ਕੋਈ ਬੋਝ ਨਾ ਪੈ ਜਾਵੇ ਆਮ ਲੋਕਾਂ ਨੂੰ ਜਿਹੜਾ ਜੀਵਨ ਸੁਖਾਲਾ ਹੋਵੇ ਪਰ ਮੈਂ ਮਾਣਨਾ ਇੰਨੀ ਗੱਲ ਕਹਿ ਸਕਦਾ ਹਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਇਹ ਜਦੋਂ ਦੀ ਆਈ ਹੈ ਇਨੇ ਆਮ ਲੋਕਾਂ ਨੂੰ ਜਿਹੜਾ ਰਾਹਤ ਹੀ ਦਿੱਤੀ ਔਰ ਇਸ ਵਾਰ ਵੀ ਜਿਹੜੀ ਬਜਟ ਦੇ ਵਿੱਚ ਉਹ ਰਾਹਤ ਹੀ ਨਜ਼ਰ ਆਉਗੀ। ਸਾਰਾ ਕੁਝ ਵਧੀਆ ਬੜਾ ਬੜਾ ਪਾ ਰਹੇ ਤੁਹਾਡੇ ਲੱਗਾ ਕਰ ਤੋਂ ਕਰ ਕਰਦੇ ਚੋਰੀ ਕਰਦੇ ਐਮਐਲਏ ਨੂੰ ਮਿਲਣਗੇ। ਅ ਦੇਖੋ ਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਇੱਕ ਤੇ ਤੁਸੀਂ ਮੇਰੇ ਸਾਰੇ ਪਰਿਵਾਰ ਦੇ ਜੀਓ ਇੱਕ ਸੋਸ਼ਲ ਮੀਡੀਆ ਹਰ ਬੰਦੇ ਦੀ ਆਪੋ ਆਪਣੀ ਫੇਸਬੁੱਕ ਆਈ ਦੀ ਹੈ। ਤੋ ਹੁਣ ਕੀ ਬੋਲ ਰਿਹਾ ਠੀਕ ਹੈ ਜਿੰਹ ਤੇ ਕੋਈ ਅ ਕਿਸੇ ਦੇ ਲੱਗਦਾ ਵੀ ਗਲਤ ਬੋਲ ਦਿਆ ਹੁਣ ਮੇਰੇ ਵੱਲੋਂ ਵੀ ਰੋਲਾ ਪਾਤਾ ਕਹਿੰਦੇ ਜੀ ਮੈਂ ਤੇ ਆਸਟ੍ਰੇਲੀਆ ਗਿਆ ਸੀ ਕਹਿੰਦੇ ਜੀ ਟਰাকিং ਦਾ ਕੰਮ ਸ਼ੁਰੂ ਕਰ ਦਿੱਤਾ ਜੀ ਮੈਂ ਉਹਨਾਂ ਨੂੰ ਕਿਹਾ ਜੀ 70% ਤੁਹਾਨੂੰ ਦੇ ਦਿੰਦੇ ਆ ਠੀਕ ਹੈ ਸਾਨੂੰ ਜਗਾ ਤੇ ਏਰੀਆ ਦੱਸਦੇ ਹੋ ਸੋ ਕਹਿੰਦਾ ਭਾਵੇਂ ਆ ਬ੍ਰਦਰ ਦੇਖੋ ਅ ਸੋਸ਼ਲ ਮੀਡੀਆ ਜਿਹੜਾ ਵਾ ਸਾਨੂੰ ਅਗਾ ਕਰਨਾ ਚਾਹੀਦਾ ਸਾਰੇ ਲੋਕਾਂ ਨੂੰ ਵੀ ਆਪਾਂ ਉਸ ਕਦਰ ਯੂਜ਼ ਕਰੀਏ ਵੀ ਐਵੇਂ ਨਹੀਂ ਵੀ ਜਿਹੜੀ ਵੀ ਗੱਲ ਮੂੰਹ ਚ ਆਈ ਆਪਾਂ ਕਰਤੀ ਆ ਤੇ ਉਹਦੇ ਨਾਲ ਜਿਹੜਾ ਇੱਕ ਮਾਹੌਲ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਬਾਕੀ ਕਿਸਾਨ ਸਭੇ ਨੇ ਉਹ ਭਰਾ ਨੇ ਸਾਦੇ ਜੀ ਕੇ ਸਾਡੀ ਲੜਾਈ ਸੈਂਟਰ ਨਾਲ ਸਾਡੀ ਲੜਾਈ ਕਿਸਾਨ ਸਾਡੀ ਲੜਾਈ ਆਪਸੀ ਭਾਈਚਾਰੇ ਦੀ ਨਹੀਂ ਹੈਗੀ ਸਾਡੀ ਸੈਂਟਰ ਨਾਲ ਲੜਾਈ ਹੈ ਸਾਡੇ ਕੋਲ ਸੈਂਟਰ ਦੀਆਂ ਸਾਡੀਆਂ ਮੰਗਾਂ ਨੇ ਪਰ ਦੁੱਖ ਦੀ ਗੱਲ ਇਹ ਦਿੱਕਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਾਨਾ ਕ੍ਰੀਏਟ ਹੋਵੇ ਆਪਾਂ ਤੇ ਪੰਜਾਬ ਸਾਡਾ ਤੇ ਭਾਈਚਾਰਾ ਚਾਹੇ ਪੌਕਸ ਪੰਜਾਬ ਦੀ ਚਾਹੇ ਕਿਸਾਨ ਹੈ ਪੰਜਾਬ ਦਾ ਚਾਹੇ ਬਿਜ਼ਨਸਮੈਨ ਦਾ ਪੰਜਾਬ ਦਾ ਇਹ ਆਪਸੀ ਭਾਈਚਾਰਕ ਸਾਡੇ ਇੱਕ ਗੁੱਲ ਦਸਤਾ ਹੈ ਜੇ ਆਪਾਂ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਆਉਂਦਾ ਵੀ ਤੇ ਫਿਰ ਪੰਜਾਬ ਰੰਗਲਾ ਪੰਜਾਬ ਕਹਿੰਦੇ ਹੈ ਕਿਤਰਾ ਬਣ ਜੂ ਜੇ ਪੰਜਾਬ ਆਪਾਂ ਕਹਿੰਦੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਫਿਰ ਕਿਤਰਾ ਲੈ ਕੇ ਜਾ ਸਕਦੇ ਸਾਨੂੰ ਪੰਜਾਬ ਲਈ ਸੁਹਿਰਦ ਹੋ ਕੇ ਸਾਰੇ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਸਾਇਦੀਆਂ ਸੈਂਟਰ ਕੋ ਮੰਗਾ ਨੇ ਠੀਕ ਆ ਆਪਾਂ ਨਾਲ ਆ ਤਿਆਰ ਆ ਆਪਾਂ ਹਰ ਪੱਖੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਤੇ ਆ ਜਿੱਥੇ ਸਾਨੂੰ ਸਾਡੇ ਹੱਕ ਮੰਗਣ ਦੀ ਲੋੜ ਹੈ ਆਪਾਂ ਕਿਸਾਨਾਂ ਦੇ ਵੀਰਾਂ ਦੇ ਨਾਲ ਜਾ ਕੇ ਆਪਾਂ ਉੱਥੇ ਆਪਣਾ ਹੱਕ ਮੰਗਾਂਗੇ ਬਟ ਆਪਾਂ ਉਹ ਕੰਮ ਨਾ ਕਰੀਏ ਪੰਜਾਬ ਦੇ ਵਿੱਚ ਕਿ ਜਿਹੜਾ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਨਾ ਦੇਵੇ ਕਰਨਲ ਪਟਵਾਰ ਮਾਮਲਾ ਜਿਹੜਾ ਵਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਵਾ ਦੇਖੋ ਜੀ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਪੁਲਸ ਆਪਣਾ ਕੰਮ ਕਰ ਰਹੀ ਹੈ ਠੀਕ ਹੈ ਮੇਰੀ ਮੇਰੀ ਇੱਕ ਗੱਲ ਦੱਸਿਓ ਆ ਕੋਈ ਮਾਰਦਾ ਤੋ ਜਾਂਦੀ ਆ ਮੈਨੂੰ ਇੱਕ ਗੱਲ ਦੱਸਿਓ ਕੀ ਉਹ ਉਸ ਦਿਨ ਹੀ ਟਰੈਸ ਹੋ ਜਾਂਦੀ ਆ ਟਾਈਮ ਲੱਗਦਾ ਨਾ ਵੀ ਕੋਰਵਾੜਦਤ ਕਰ ਗਿਆ ਵਾ ਕੀ ਆ ਕੀਦੀ ਕਮੀ ਆ ਕੀ ਦਾ ਨਾਮ ਆ ਉਹਦੇ ਅਕੋਰਡਿੰਗ ਜਿਹੜਾ ਵੀ ਕਾਨੂੰਨ ਦੇ ਘੇਰੇ ਦੇ ਵਿੱਚ ਗਲਤ ਪਾਇਆ ਜਾਂਦਾ ਉਹਦੇ ਤੇ ਕਾਨੂੰਨ ਕਾਰਵਾਈ ਕਰਦਾ ਠੀਕ ਹੈ ਨਾ ਹਰ ਕੰਮ ਨੂੰ ਟਾਈਮ ਲੱਗ ਰਿਹਾ ਬਾਕੀ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੇ ਜਿੰਨੇ ਗਲਤੀ ਕੀਤੀ ਹੋਗੀ ਉਹਦੀ ਗਲਤੀ ਤੇ ਗਲਤੀ ਫਿਰ ਗੱਲ ਸਮਝੇ ਕਿ ਨਹੀਂ ਆਪਾਂ ਆਏ ਨਾ ਕਿ ਇਹ ਵੀ ਪੁਲਿਸ ਘੇਰੇ ਜਾ ਰਹੀ ਹੈ ਜੀ ਇਹ ਆ ਰਹੀ ਹੈ ਹਰ ਕੰਮ ਨੂੰ ਸਮਾਂ ਲੱਗਦਾ ਅੱਜ ਜੇ ਆਪਾਂ ਸੇਫ ਆ ਅੱਜ ਜੇ ਥੋੜਾ ਜਿਹਾ ਜਿਹੜਾ ਵਿਰੋਧੀਆਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ ਜਿਹੜੇ ਗਲਤ ਅੰਸਾਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਹਦੀ ਦੇਣੀ ਹੈ ਉਸ ਦੀ ਦੇਣੀ ਹੈ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਤੋ ਹਾਂ ਕੋਸੀ ਅਸੀਂ ਸਿੰਘੋਵਾਲ ਦਾ ਜਿਹੜਾ ਨਵੀਨੀਕਰਨ ਹੋਣ ਜਾ ਰਿਹਾ ਮਦੀਨਾ ਨਗਰ ਦੇ ਵਸਨੀਕਾਂ ਨੂੰ ਆਪਣੇ ਵੱਲ ਵਧਾਈ ਦਿੰਦਾ ਇਹ ਬੜੀ ਵਧੀਆ ਜਿਹੀ ਜੀ ਬਿਲਡਿੰਗ ਬਣ ਕੇ ਉਹ ਨਵੀਨੀਕਰਨ ਹੋਣਾ ਤਾਂ ਮੈਂ ਮੁੱਖ ਮੰਤਰੀ ਸਤਜਾਰ ਭਵਨਸ਼ਕ ਮਾਨ ਜੀ ਦੀ ਔਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਉਹਨਾਂ ਦੀ ਔਰ ਧਰਮਨ ਸਾਹਿਬ ਦੀ ਦੀ ਤੀੜ ਜਿਹੜੀ ਮਿਲੀ ਆ ਤਾਂ ਮੈਂ ਇਹਦੀ ਤੀੜ ਦਾ ਸਾਰਾ ਸਿਹਰਾ ਇਹਨਾਂ ਦੇ ਸਿਰ ਤੇ ਹੀ ਆ ਤੇ ਜਿਆਦਾ ਵਧਾਈ ਸਮਸ਼ੇਰ ਜੀ ਨੂੰ ਜਿਨ੍ਹਾਂ ਦੇ ਹਲਕੇ 'ਚ ਵਧੀਆ ਬਿਲਡਿੰਗ ਬਣ ਕੇ ਤਿਆਰ ਹੋ ਰਹੀ ਹੈ ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਸਿਹਤ ਪੱਕੀ ਹੋ ਸੁਵਿਧਾ ਮਿਲਣਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਭਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ ਔਰ ਡਾਕਟਰ ਬਲਵੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਸਟਰ ਹਨ ਆ ਸ਼੍ਰੀ ਰਮਨ ਬਾਲ ਜੀ ਸਾਡੇ ਚੇਅਰਮੈਨ ਆ ਪਬਲਿਕ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਮੇਰੇ ਨਾਲ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਮਨ ਸ਼ੇਰ ਸਿੰਘ ਸੈਰੀ ਕਲਸੀ ਬਟਾਲੇ ਤੋਂ ਉੱਚੇ ਤੌਰ ਤੇ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਨਾਲ ਗੁਰਦੀਪ ਰੰਦਾਵਾ ਜੀ ਐਮਐਲਏ ਸਾਹਿਬ ਵੀ ਆਏ ਨੇ ਸਾਰਿਆਂ ਦਾ ਧੰਨਵਾਦ ਕਿ ਅੱਜ ਅੱਜ 2 ਕਰੋੜ 10 ਲੱਖ ਰੁਪਇਆ ਲਗਾ ਕੇ ਇਸ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਔਰ ਇਸ ਤੋਂ ਪਹਿਲਾਂ ਇਸ ਦੇ ਨਾਲ ਜਿਹੜੀਆਂ ਵੀ ਕੋਈ ਮਰੀਜ਼ਾਂ ਨੂੰ ਸਹੂਲਤਾਂ ਦੀ ਕਮੀ ਆ ਰਹੀ ਸੀ ਉਹ ਸਾਰੀਆਂ ਪੁਰੀਆਂ ਕੀਤੀਆਂ ਜਾ ਰਹੀਆਂ ਇੱਥੇ ਬਹੁਤ ਵਧੀਆ ਐਕਸਰੇ ਮਸ਼ੀਨ ਅਤੇ ਡਿਜੀਟਲ ਮਸ਼ੀਨ ਜਿਹੜੀ ਹੁਣ ਖੜਕਤੀ ਗਈ ਹੈ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਤੀਨਾਂ ਨਗਰ ਤੇ ਆਸ-ਪਾਸੇ ਦੇ ਸਾਡੇ ਪਿੰਡ ਨੇ ਉਹਨਾਂ ਸਾਰਿਆਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ ਔਰ ਇੱਥੇ 30 ਬੈੱਡ ਦਾ ਜਿਹੜਾ ਹਸਪਤਾਲ ਉਹ ਪ੍ਰੋਪਰ ਜੁਟੀਲਾਈਜ਼ ਹੋਏਗਾ ਧੰਨਵਾਦ